ਸੀਪੀ ਸਵਪਨ ਸ਼ਰਮਾ ਦੀ ਟੀਮ ਦਾ ਵੱਡਾ ਐਕਸ਼ਨ। ਜਲੰਧਰ ਕਮਿਸ਼ਨਰੇਟ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਹੋਈ ਮੁੱਠਭੇੜ। ਜਲੰਧਰ ਦੇ ਪਿੰਡ ਕੰਗਣੀਵਾਲ ਦੇ ਵਿੱਚ ਵੱਡਾ Encounter. ਲੰਡਾ ਗੈਂਗ ਦੇ ਦੋ ਬਦਮਾਸ਼ ਕਾਬੂ। ਗ੍ਰਿਫਤਾਰ ਕੀਤੇ ਬਦਮਾਸ਼ਾਂ ਦੇ ਕਬਜ਼ੇ ਦੇ ਵਿੱਚੋਂ 7 ਪਿਸਤੌਲਾਂ ਬਰਾਮਦ। ਜਲੰਧਰ ਦੇ ਵਿੱਚ ਅੱਤਵਾਦੀ ਲਖਬੀਰ ਸਿੰਘ ਲੰਡਾ ਉਰਫ ਲੰਡਾ ਹਰੀਕੇ ਦੇ ਸਾਥੀਆਂ ਤੇ ਪੁਲਿਸ ਵਿਚਾਲੇ ਜ਼ਬਰਦਸਤ ਮੁਕਾਬਲਾ ਹੋਇਆ। ਇਸ ਦੌਰਾਨ 50 ਤੋਂ ਵੱਧ ਰਾਊਂਡ ਫਾਇਰਿੰਗ ਹੋਈ, ਜਿਸ ਦੇ ਵਿੱਚ ਦੋ ਕਾਂਸਟੇਬਲ ਵੀ ਜ਼ਖਮੀ ਹੋਏ ਨੇ। ਅੱਤਵਾਦੀ ਲੰਡਾ ਦੇ ਦੋਵੇਂ ਸਾਥੀਆਂ ਨੂੰ ਵੀ ਗੋਲੀ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਕੰਗਣੀਵਾਲ ਦੇ ਵਿੱਚ ਹੋਏ ਮੁਕਾਬਲੇ ਤੋਂ ਬਾਅਦ ਪੁਲਿਸ ਨੇ ਲੰਡਾ ਹਰੀਕੇ ਦੇ ਦੋਨੋਂ ਗੁਰਗਿਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ 7 ਨਾਜਾਇਜ਼ ਹਥਿਆਰ ਅਤੇ ਕਾਰਤੂਸ ਵੀ ਬਰਾਮਦ ਹੋਏ ਨੇ। ਇਹਨਾਂ ਗੈਂਗਸਟਰਾਂ ਵਿੱਚ ਇੱਕ ਨਾਬਾਲਗ ਲੜਕਾ ਵੀ ਸ਼ਾਮਲ ਹੈ। ਉੱਥੇ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਪੁਲਿਸ ਅਧਿਕਾਰੀਆਂ ਅਨੁਸਾਰ ਜਲੰਧਰ ਕਮਿਸ਼ਨਰੇਟ ਪੁਲਿਸ ਦੀ ਕ੍ਰਾਈਮ ਬ੍ਰਾਂਚ ਦੇ ਸਟਾਫ ਨੂੰ ਲੰਡਾ ਦੇ ਗੁੰਡਿਆਂ ਬਾਰੇ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਦਾ ਪਤਾ ਲਗਾਉਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਜਦੋਂ ਉਹਨਾਂ ਨੂੰ ਟਿਕਾਣਾ ਪਤਾ ਲੱਗਾ ਤਾਂ ਪੁਲਿਸ ਟੀਮ ਨੇ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਦੋਵਾਂ ਮੁਲਜ਼ਮਾਂ ਨੇ ਜਦੋਂ ਪੁਲਿਸ ਨੂੰ ਦੇਖਿਆ ਤਾਂ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਗੰਭੀਰ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਦੋਵਾਂ ਪਾਸਿਆਂ ਤੋਂ ਹੋਈ ਜ਼ਬਰਦਸਤ ਕ੍ਰੋਸ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਨੂੰ ਵੀ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜ਼ਖਮੀ ਤੇ ਉਸਦੇ ਦੂਜੇ ਸਾਥੀ ਗੈਂਗਸਟਰ ਨੂੰ ਕਾਬੂ ਕਰ ਲਿਆ। ਜ਼ਖਮੀ ਪੁਲਿਸ ਮੁਲਾਜ਼ਮਾਂ ਅਤੇ ਗੈਂਗਸਟਰਾਂ ਨੂੰ ਇਲਾਜ ਦੇ ਲਈ ਹਸਪੀਟਲ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮਾੜੇ ਅਨਸਰਾਂ ਖਿਲਾਫ ਪੁਲਿਸ ਦੇ ਵੱਲੋਂ ਮੁਹਿੰਮ ਛਿੜੀ ਹੋਈ ਹੈ, ਤਾਂ ਆਏ ਦਿਨ ਹੀ ਇਹਨਾਂ ਗੈਂਗਸਟਰਾਂ ਤੇ ਨਕੇਲ ਕੱਸਣ ਦੇ ਲਈ ਵੱਡੀਆਂ ਕਾਰਵਾਈਆਂ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤਾਂ ਅੱਜ ਦਿਨ ਚੜ੍ਹਦੇ ਜਦੋਂ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਲਖਬੀਰ ਉਰਫ ਲੰਡਾ ਗੈਂਗ ਦੇ ਗੁਰਗੇ ਇਸ ਥਾਂ ਤੇ ਮੌਜੂਦ ਨੇ, ਤਾਂ ਉਹਨਾਂ ਦੇ ਵੱਲੋਂ ਘੇਰਾਬੰਦੀ ਕਰਕੇ ਇਹਨਾਂ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਗਿਆ, ਪਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਕਈ ਗੋਲੀਆਂ ਦਾਗੀਆਂ ਗਈਆਂ ਅਤੇ ਇਸ ਪੂਰੇ Encounter ਦੇ ਵਿੱਚ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਇਹ ਕਿਹੜੀ ਗੈਂਗ ਤੋਂ ਰਿਲੇਟਡ ਸੀਗੇ?
ਇਹ ਲੰਡਾ ਦੇ ਐਸੋਸੀਏਟਸ ਸੀਗੇ ਜੀ। ਮਰਡਰ ਤੇ ਐਕਸਟੋਰਸ਼ਨ ਦੇ ਪਰਚੇ ਪਹਿਲਾਂ ਦਰਜ ਹੈ ਤੇ ਉਹਦੇ ਨਾਲ ਸੰਪਰਕ ਸੀਗੇ, ਬੇਲ ਤੇ ਬਾਹਰ ਆਏ ਸੀਗੇ।
ਇਹ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲ ਰਹੇ ਸੀ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਰਹੇ ਸੀਗੇ। ਇੱਥੇ ਕਿਸੇ ਦਾ ਵੇਟ ਕਰ ਰਹੇ ਸੀਗੇ। It's a very secured area, ਤੁਸੀਂ ਦੇਖ ਸਕਦੇ ਹੋ। ਤੇ ਟਿਪ ਆਫ ਸੀਗਾ ਪੁਲਿਸ ਦੇ ਕੋਲ ਤੇ ਏਸੀਪੀ ਇਨਵੈਸਟੀਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਤੇ ਕ੍ਰਾਈਮ ਬ੍ਰਾਂਚ ਦੀ, ਇਹਨਾਂ ਨੇ ਘੇਰਾ ਪਾਇਆ ਤੇ ਕਮਾਦ ਦੇ ਖੇਤ ਹੈ ਕਾਫੀ ਤੇ ਫਾਇਰਿੰਗ ਇਹਨਾਂ ਨੇ ਸ਼ੁਰੂ ਕਰਤੀ ਤੇ ਜਵਾਬੀ ਫਾਇਰਿੰਗ ਪੁਲਿਸ ਨੇ ਕੀਤੀ ਤੇ ਦੋਨੋਂ ਜ਼ਖਮੀ ਹੈ, ਹਸਪੀਟਲ ਇਸ਼ੂ ਰੈਫਰ ਕਰ ਦਿੱਤੇ ਗਏ ਹੈ। ਦੋ ਸਾਡੇ ਮੁਲਾਜ਼ਮ ਉਹਨਾਂ ਨੂੰ ਵੀ ਇੰਜਰਡ ਹੋਏ ਹੈ, ਉਹਨਾਂ ਨੂੰ ਵੀ ਹਸਪੀਟਲ ਭਰਤੀ ਕਰਾਤਾ ਹੈ।
ਸਰ, ਪਤਾ ਲੱਗਾ 50 ਤੋਂ ਜ਼ਿਆਦਾ ਰਾਉਂਡ ਫਾਇਰ ਹੋਏ।
ਹਾਂ, ਰਾਉਂਡ ਕਾਫੀ ਫਾਇਰ ਹੋਏ।
ਤੇ ਇਹਨਾਂ ਕੋਲ ਸਪੈਸ਼ਲ ਹਥਿਆਰ ਸੀ ਜਿਸ
ਸੱਤ ਦੇ ਕਰੀਬ ਇਹਨਾਂ ਦੇ ਕੋਲ ਵੈਪਨ ਸੀਗੇ।
ਤੇ ਸਰ, ਕਿਹੜੇ ਕੇਸ 'ਚ ਲੋੜੀਂਦਾ ਸੀ ਤੁਹਾਨੂੰ ਇਹ?
ਇੱਕ ਕਾਫੀ ਕੇਸਿਸ ਵਾਂਟਡ ਹੈ।
ਓਕੇ।
ਕਾਫੀ ਕੇਸਿਸ ਵਾਂਟਡ ਹੈ।
ਤੇ ਕਾਫੀ ਸਮੇਂ ਤੋਂ ਟ੍ਰੇਸ ਕੀਤਾ ਜਾ ਰਿਹਾ ਸੀ ਇਹਨਾਂ ਨੂੰ?
ਇਹਨੂੰ ਟ੍ਰੇਸ ਕੀਤਾ ਜਾ ਰਿਹਾ ਸੀ।
ਮੁਲਾਜ਼ਮਾਂ ਕਿੱਥੇ ਕਿੱਥੇ ਚੋਟ ਆਈ?
ਇੱਕ ਦੇ ਹੱਥ 'ਚ ਆਈ ਹੈ ਤੇ ਉਹ ਤਾਂ ਵੈਸੇ ਹੀ ਗਿਰ ਗਿਆ ਕਿਤੇ, ਤੇ ਇੱਕ ਦੇ ਇੱਥੇ ਗੋਲੀ ਲੱਗੀ।
ਸਰ, ਵਹੀਕਲ ਵਗੈਰਾ ਸੀ ਜਾਂ ਲੁਕੇ ਹੋਏ ਸੀ ਖੇਤਾਂ 'ਚ?
ਨਹੀਂ, ਇਹ ਵੇਟ ਕਰ ਰਹੇ ਸੀ ਕਿਸੇ ਦਾ।
Bureau report, Dainik Savera TV.